ਬਲਤੇਜ ਪੰਨੂ ਕਹਿੰਦੇ ਆ ਤਖਤ ਤੇ ਪੇਸ਼ ਹੋਵਾਂਗੇ ਅਸੀਂ, ਪਰ Jathedar ਸਾਹਿਬ ਕਹਿੰਦੇ ਆ ਸਕੱਤਰੇਤ ਦੇ ਪੇਸ਼ ਹੋਵੋਗੇ ਤੁਸੀਂ। ਤੇ ਉਹ ਧਰਮ ਦੇ ਮੂਲ ਰੀੜ੍ਹ ਦੀ ਹੱਡੀ, ਉਹਨੂੰ ਮੂਲ ਸਿਧਾਂਤ ਨੂੰ, ਮੂਲ ਕਰਮ ਨੂੰ ਹੀ ਉਹਨਾਂ ਨੇ ਡੈਮੇਜ ਕੀਤਾ। ਤੇ ਰਾਜੇ ਨੇ ਪ੍ਰਕਾਸ਼ ਸਿੰਘ, ਜਿਹੜਾ ਕਿ ਧਰਮ ਦੇ ਅਨੁਸਾਰ ਚੱਲਣਾ ਚਾਹੀਦਾ ਉਹਨੂੰ, ਰਾਜੇ ਨੇ ਆਪਣੀ ਰਾਜਨੀਤੀ ਦੀ ਗੱਲ ਕੀਤੀ ਤੇ ਉਹਨਾਂ ਦੇ ਗੋਲੀਆਂ ਚਲਾਤੀਆਂ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਾਮਲਾ ਅਜੇ ਤੱਕ ਵੀ ਸੈੱਟ ਨਹੀਂ ਹੋਇਆ। ਗੁਰਦੁਆਰੇ ਸਾਹਿਬਾਨਾਂ ਦੀ ਸ਼੍ਰੋਮਣੀ ਕਮੇਟੀ ਵੱਲੋਂ ਕਿੱਥੇ ਕਿੱਥੇ ਗੋਲਕ ਵਰਤੀ ਜਾਂਦੀ ਆ, ਜਾਣਗੇ ਉੱਥੇ ਉਹ ਲੈ ਕੇ ਸਬੂਤ। ਅੱਛਾ, ਤੇਰੀ ਤੂੰ ਕਿਹੜੀ ਔਕਾਤ 'ਚ ਬੋਲ ਰਿਹਾ ਉੱਥੇ? ਕੀ ਤੈਨੂੰ ਸ਼੍ਰੋਮਣੀ ਕਮੇਟੀ ਨੇ ਨਿਯੁਕਤ ਕੀਤਾ?
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੱਲ ਮਾਘੀ ਦੇ ਮੇਲੇ ਦੇ ਉੱਤੇ ਜਿੱਥੇ ਵਿਰੋਧੀਆਂ ਦੇ ਉੱਤੇ ਜੰਮ ਕੇ ਨਿਸ਼ਾਨੇ ਸਾਧੇ, ਤਾਂ ਪਾਵਨ ਸਰੂਪਾਂ ਨੂੰ ਲੈ ਕੇ ਕਿੱਦਾਂ ਸਾਹਿਬ ਉਹਨਾਂ ਵੱਲੋਂ ਇੱਕ ਵੱਡਾ ਖੁਲਾਸਾ ਕੀਤਾ ਗਿਆ ਜੀ, ਕਿੱਦਾਂ ਦੇਖਦੇ ਹੋ ਉਸ ਬਿਆਨ ਨੂੰ ਲੈ ਕੇ ਜੀ?
ਬਿਆਨ ਨਹੀਂ ਹੈਗਾ ਜੀ ਇਹ, ਇਹ ਤਾਂ ਅਸਲ 'ਚ ਬਹੁਤ ਵੱਡੀ ਗੱਲ ਆ ਆਪਣੇ ਆਪ ਦੇ ਵਿੱਚ। ਤੇ ਇਹ ਕੱਲ ਅੱਜ ਪੇਸ਼ ਹੋਣਾ ਭਗਵੰਤ ਮਾਨ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ, ਤਖਤ ਸਾਹਿਬ ਦੇ ਸਕੱਤਰੇਤ ਤੇ। ਮਾਨ ਸਾਹਿਬ ਕਹਿੰਦੇ ਆ ਵੀ ਤਖਤ ਤੇ ਪੇਸ਼ ਹੋਵਾਂਗੇ ਅਸੀਂ, ਬਲਤੇਜ ਪੰਨੂ ਕਹਿੰਦੇ ਆ ਤਖਤ ਤੇ ਪੇਸ਼ ਹੋਵਾਂਗੇ ਅਸੀਂ, ਪਰ Jathedar ਸਾਹਿਬ ਕਹਿੰਦੇ ਆ ਸਕੱਤਰੇਤ ਦੇ ਪੇਸ਼ ਹੋਵੋਗੇ ਤੁਸੀਂ। ਸਕੱਤਰੇਤ ਤੇ ਤਖਤ ਦੇ ਵਿਚਾਲੇ ਵੀ ਦੀਵਾਰ ਹੈ, ਸ਼ਾਇਦ ਸਿਧਾਂਤਕ ਦਰਬਾਰ ਦੀਵਾਰ ਹੁੰਦੀ ਆ, ਇੱਕ ਮਨਾਂ 'ਚ ਦੀਵਾਰ ਹੁੰਦੀ ਆ, ਇੱਕ ਵੈਸੇ ਦੀਵਾਰ ਕੱਢੀ ਹੁੰਦੀ ਆ। ਉਹ ਕਹਿ ਪਹਿਲਾਂ ਤਾਂ ਕਹਿੰਦੇ ਵੀ ਦਸ ਵਜੇ ਆ ਜਾਓ ਤੁਸੀਂ, ਫਿਰ ਨਹੀਂ ਕਹਿੰਦੇ ਸਾਢੇ ਚਾਰ ਵਜੇ ਆਓ ਤੁਸੀਂ। ਭਗਵੰਤ ਮਾਨ ਕਹਿੰਦੇ ਮੈਂ ਤਾਂ ਦਸ ਵਜੇ ਆਉਂਗਾ। ਹੁਣ ਭਗਵੰਤ ਮਾਨ ਜੇ ਦਸ ਵਜੇ ਚੱਲ ਜਾਂਦੇ ਆ ਉੱਥੇ ਕਿੰਨੀ ਵੇਟ ਕਰਦੇ ਆ ਉਹ? ਇੱਕ ਮੁੱਖ ਮੰਤਰੀ ਦਾ ਇੱਕ ਇੱਕ ਮਿੰਟ ਜਿਹੜਾ ਹੈਗਾ ਨਾ ਜੀ, ਉਹ ਬਹੁਤ ਕੀਮਤੀ ਹੁੰਦਾ। ਕਨਫਿਊਜ਼ਨ ਚ ਆ ਸਾਰਾ ਕੁਝ, ਕਨਫਿਊਜ਼ਨ ਚ ਆ ਸਾਰਾ ਕੁਝ। ਮੁੱਖ ਮੰਤਰੀ ਦਾ ਪ੍ਰੋਟੋਕੋਲ ਆ, ਉੱਥੇ ਮੁੱਖ ਮੰਤਰੀ ਜਾਣਗੇ ਅੱਜ, ਨੰਗੇ ਪੈਰ ਜਾਣਗੇ ਜਾਂ ਫਿਰ ਉਹ ਸੰਗਤ ਨਾਲ ਜਾਣਗੇ ਜਾਂ ਲੌ ਲਸ਼ਕਰ ਨਾਲ ਜਾਣਗੇ, ਕਿਹੜੇ ਤਰੀਕੇ ਨਾਲ ਸਬੂਤ ਪੇਸ਼ ਕਰਨਗੇ, ਗੋਲਕ ਕਿੱਥੇ ਕਿੱਥੇ ਵਰਤੀ ਜਾਂਦੀ ਆ, ਸ਼੍ਰੀ ਗੁਰਦੁਆਰੇ ਸਾਹਿਬਾਨਾਂ ਦੀ ਸ਼੍ਰੋਮਣੀ ਕਮੇਟੀ ਵੱਲੋਂ ਕਿੱਥੇ ਕਿੱਥੇ ਗੋਲਕ ਵਰਤੀ ਜਾਂਦੀ ਆ, ਜਾਣਗੇ ਉੱਥੇ ਉਹ ਲੈ ਕੇ ਸਬੂਤ ਜਾਂ ਨਹੀਂ ਲੈ ਕੇ ਜਾਣਗੇ, ਜਾਂ ਬਾਅਦ ਵਿੱਚ ਨਸ਼ਰ ਕਰਨਗੇ ਗੋਲਕ ਕਿੱਥੇ ਕਿੱਥੇ ਵਰਤੀ ਜਾਂਦੀ ਆ। ਕਿ ਸ਼੍ਰੋਮਣੀ ਕਮੇਟੀ, ਜਿਵੇਂ ਕਿ ਮਨਪ੍ਰੀਤ ਬਾਦਲ ਨੇ ਦੋਸ਼ ਲਾਏ ਸੀਗੇ ਕਿ ਸ਼੍ਰੋਮਣੀ ਕਮੇਟੀ ਦਾ ਲੰਗਰ ਗਿਆ ਸੁਰਿੰਦਰ ਕੌਰ ਬਾਦਲ ਦੇ ਭੋਗ ਤੇ, ਕਿ ਮਤਲਬ ਕਿ ਵਰਤ ਕਿੱਦਾਂ ਵਰਤਦੇ ਆ, ਕਿਹੜੇ ਪਾਸੇ ਨੂੰ ਵਰਤਦੇ ਆ।
ਲੰਗਰ ਕਿੱਦਾਂ? ਬਾਈ ਹਜ਼ਾਰ ਤੋਂ ਵੱਧ ਮੁਲਾਜ਼ਮ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਕਿਹਨੇ ਰੱਖੇ ਨੇ ਉਹ? ਸਵਾ ਸਵਾ ਕਰੋੜ ਦਾ ਪੈਕੇਜ ਕਿਹਨੇ ਦਿੱਤਾ? ਐਡੇ ਵੱਡੇ ਵੱਡੇ ਪੈਕੇਜ ਦੇ ਕੇ ਬੰਦੇ ਰੱਖਣੇ ਸ਼੍ਰੋਮਣੀ ਕਮੇਟੀ 'ਚ ਕਿਉਂ? ਮੈਂ ਪਹਿਲਾਂ ਵੀ ਗੱਲ ਆਖੀ ਸੀ, ਆਹ ਤੁਹਾਡੇ ਅੰਮ੍ਰਿਤਸਰ ਦੇ ਨੇੜੇ ਹੀ ਹੈ ਇੱਕ ਡੇਰਾ ਬਿਆਸ, ਉੱਥੇ ਬਾਈ ਜੀ ਸੀਏ ਕੇ ਇੰਜੀਨੀਅਰ ਕੀ ਵੱਡੇ ਵੱਡੇ ਦਿਮਾਗ ਉੱਥੇ ਫ੍ਰੀ ਕੰਮ ਕਰਦੇ ਆ ਕੇ। ਉਹਨਾਂ ਦਾ ਸੀਏ ਵੀ ਉਹਨਾਂ ਦਾ ਕੰਮ ਕਰਦੇ ਨੇ, ਉਹਨਾਂ ਦਾ ਅਕਾਊਂਟ ਵੀ ਦੇਖਦੇ ਨੇ, ਉਹ ਅਕਾਊਂਟੈਂਟ ਵੀ ਉੱਥੇ ਕੰਮ ਕਰਦੇ ਨੇ, ਫ੍ਰੀ ਕੰਮ ਕਰਦੇ ਨੇ। ਆ ਸਾਡੇ ਸਿੱਖਾਂ ਦੇ ਵਿੱਚ ਇਹ ਬਿਲਕੁਲ ਪਿਰਤ ਨਹੀਂ ਪਾਈ ਇਹਨਾਂ ਨੇ ਕਿ ਸਾਡੇ ਸਿੱਖ ਤਾਂ ਜਾਨ ਮਾਰਨ ਨੂੰ ਤਿਆਰ ਹੋ ਜਾਂਦੇ ਆ, ਸਾਡੇ ਸਿੱਖ ਤਾਂ ਫ੍ਰੀ ਅਕਾਊਂਟ ਦੇਖਣ ਨੂੰ ਤਿਆਰ ਨੇ, ਸੀਏ ਜਿਹੜੇ ਹੈਗੇ ਆ ਉਹ ਤੁਹਾਡੇ ਫ੍ਰੀ ਕੰਮ ਕਰਨ ਨੂੰ ਤਿਆਰ ਨੇ। ਤੁਸੀਂ ਹੋਕਾ ਤਾਂ ਦਿਓ, ਤੁਹਾਨੂੰ ਕੀ ਲੋੜ ਆ ਸਵਾ ਸਵਾ ਕਰੋੜ ਰੁਪਈਆ ਪੈਕੇਜ ਦੇਣ ਦੀ? ਕਿਉਂਕਿ ਉਹਦੇ ਵਿੱਚ ਤੁਹਾਡੇ ਲਾਲਚ ਨੇ, ਤੁਸੀਂ ਲਾਲਚ ਰੱਖੀ ਬੈਠੇ ਹੋ ਉਹਦੇ ਵਿੱਚ, ਤੁਹਾਨੂੰ ਡਰ ਲੱਗਦਾ ਕਿਤੇ ਪਰਦਾ ਨਾ ਖੁੱਲ ਜਾਵੇ, ਗੁੱਸਾ ਕਰਦੇ ਹੋ। ਇਹ ਸਰਮਾਏਦਾਰ ਸਿੱਖ ਸਮਾਜ ਨੇ ਮਨਮਤਾ ਆਪਣੀ ਮਨੋਨੀਤ ਮੁਤਾਬਕ ਸਿੱਖ ਧਰਮ ਨੂੰ ਚਲਾਉਣਾ ਸ਼ੁਰੂ ਕੀਤਾ ਹੋਇਆ। ਸਰਮਾਏਦਾਰ ਸਿੱਖ ਸਮਾਜ ਨੇ ਇਹ ਆਪਣੇ ਆਪ 'ਚ ਬੜੀ ਅਲੋਕਾਰੀ ਗੱਲ ਆ ਕਿ ਇਹ ਵੀ ਧਰਮ ਧਰਮ ਨੂੰ ਆਪਣੇ ਮੁਤਾਬਕ ਚਲਾਉਣ ਲੱਗੇ ਨੇ ਵੀ ਕਿੰਤੂ ਤਾਂ ਹੋਣਗੇ। ਕਿੰਤੂ ਜੇ ਭਗਵੰਤ ਮਾਨ ਨੇ ਕਿੰਤੂ ਕੀਤਾ ਨਾ ਇਸ ਗੱਲ ਤੇ ਕਿ ਇਹਦਾ ਮਤਲਬ ਤੁਸੀਂ ਫਿਰ ਸਹਿਜਧਾਰੀ ਦੇ ਵੀ ਆਪਣਾ ਪੈਸੇ ਨਾ ਪਾਓ ਗੋਲਕ ਵਿੱਚ, ਤੁਸੀਂ ਰਾਜਨੀਤੀ ਕਰ ਰਹੇ ਹੋ, ਤਾਂ ਭਗਵੰਤ ਮਾਨ ਨੇ ਕਿੰਤੂ ਕਿੰਤੂ ਕੀਤਾ। ਉਹ ਜਾਏਗਾ, ਵਧੀਆ ਗੱਲ ਆ, ਉਹਨੂੰ ਜਾਣਾ ਚਾਹੀਦਾ, ਤਖਤ ਤੇ ਜਾਏਗਾ ਉਹ ਤਾਂ, ਉਹ ਕਿਹੜਾ ਕਿਸੇ ਦੇ ਉਹਦਾ ਤਖਤ ਤੇ ਜਾਊਗਾ ਉਹ ਤਾਂ। ਕਿੰਤੂ ਕਿੰਤੂ ਤਾਂ ਮਤਲਬ ਕਿ ਹੋਣਗੇ ਜੇਕਰ ਧਰਮ ਨੂੰ ਰਾਜਨੀਤੀ ਚਲਾ ਰਹੀ ਹੈ। ਰਾਜਨੀਤੀ ਦਾ ਕੰਮ ਹੁੰਦਾ ਰਾਜ ਕਰਨਾ। ਰਾਜੇ ਰਾਜੇ ਬਾਰੇ ਕਦੇ ਵੀ ਕਿਸੇ ਵਿਦਵਾਨ ਨੇ ਲਿਖਿਆ ਨਹੀਂ ਗਾ ਵੀ ਉਹ ਉਹ ਸੱਚਾ ਹੋ ਸਕਦਾ, ਧਾਰਮਿਕ ਹੋ ਸਕਦਾ। ਰਾਜਾ ਕਦੇ ਵੀ ਧਾਰਮਿਕ ਨਹੀਂ ਹੋ ਸਕਦਾ। ਰਾਜਾ ਧਰਮ ਨੂੰ ਵਰਤ ਸਕਦਾ, ਉਹ ਧਾਰਮਿਕ ਕਿਸੇ ਵਿਦਵਾਨ ਨੇ, ਕਿਸੇ ਵੀ ਇਤਿਹਾਸਕਾਰ ਨੇ, ਕਿਸੇ ਵੀ ਧਾਰਮਿਕ ਬੰਦੇ ਨੇ ਕਿਤੇ ਵੀ ਨਹੀਂ ਲਿਖਿਆ ਕਿ ਰਾਜਾ ਧਾਰਮਿਕ ਹੋ ਸਕਦਾ। ਕਿ ਰਾਜਾ ਧਰਮ ਮੁਤਾਬਕ ਚੱਲ ਸਕਦਾ। ਰਾਜੇ ਨੇ ਰਾਜ ਚਲਾਉਣਾ ਹੁੰਦਾ, ਲੋਕਾਂ ਤੇ ਰਾਜ ਕਰਨਾ ਹੁੰਦਾ, ਉਸ ਨੇ ਆਪਣੇ ਮੁਤਾਬਕ ਸਾਰੇ ਕੰਮ ਕਰਨੇ ਹੁੰਦੇ ਆ, ਨਾ ਕਿ ਧਰਮ ਅਨੁਸਾਰ। ਧਰਮ ਕਹਿ ਧਰਮ ਤਾਂ ਕਹਿੰਦਾ ਵੀ ਤੁਸੀਂ ਇਹ ਗਲਤੀ ਨਾ ਕਰੋ, ਇਹ ਨਾ ਕਰੋ, ਤਾਂ ਉਹ ਆਪਾਂ ਰਾਜਾ ਰੁਕਦਾ? ਰਾਜਾ ਮਨ ਮਰਜ਼ੀਆਂ ਕਰਦਾ। ਸਭ ਤੋਂ ਵੱਡਾ ਮਹਾਨ ਸਿੱਖਾਂ ਦਾ ਰਾਜ ਕਿਹਾ ਜਾਂਦਾ ਮਹਾਰਾਜਾ ਰਣਜੀਤ ਸਿੰਘ ਦਾ ਕਿਹਾ ਜਾਂਦਾ ਨਾ, ਉਹ ਵੀ ਕੰਜਰੀਆਂ ਨਚਾਉਂਦਾ ਸੀ ਆਪਣੇ ਦਰਬਾਰ ਦੇ ਵਿੱਚ। ਮੋਰਾਂ ਦਾ ਤਾਂ ਹੀ ਤੁਹਾਨੂੰ ਬੁਲਾਇਆ ਸੀਗਾ ਤਖਤ ਵਿੱਚ, ਤਖਤ ਤੇ Jathedar ਨੇ ਗਿਆਨੀ ਫੁੱਲਾ ਸਿੰਘ ਨੇ ਬੁਲਾਇਆ ਸੀ ਮੇਰੇ ਖਿਆਲ 'ਚ।
ਕਹਿੰਦੀ ਉਹ ਆਪਣਾ ਮਹਾਰਾਜਾ ਰਣਜੀਤ ਸਿੰਘ ਨੂੰ ਨਾਲ ਸਭ ਤੋਂ ਵੱਡਾ ਮਹਾਰਾਜਾ ਮੰਨਦੇ ਆਪਾਂ ਉਹਨੂੰ। ਉਹਦੇ ਦਾ ਇਤਿਹਾਸ, ਬੜੇ ਵੱਡੇ ਇਤਿਹਾਸ ਨੇ ਵੀ ਜਦੋਂ ਉਹ ਉਹ ਉਹਨਾਂ ਦਾ ਜਿਹਨਾਂ ਚੋਲਾ ਛੱਡਿਆ ਸੀ ਉਹਨਾਂ ਨੇ, ਉਸ ਟਾਈਮ ਕਿੰਨੀਆਂ ਜਿਹੜੀਆਂ ਕੰਜਰੀਆਂ ਨੇ ਕੀ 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 ਬੈਨ ਬੈਨ ਪਾਏ ਸੀਗੇ ਉਹਨੇ ਕਿਸ ਤਰੀਕੇ ਨਾਲ। ਮਹਾਰਾਜਾ ਰਣਜੀਤ ਸਿੰਘ ਦੇ ਇਤਿਹਾਸ ਵਿੱਚ ਇਹ ਵੀ ਗੱਲ ਹੈਗੀ ਆ ਕਿ ਉਸਨੇ ਹਾਂ ਦਿੱਤੇ ਪੈਸੇ ਮਸਜਿਦਾਂ ਵਾਸਤੇ, ਦਿੱਤੇ ਪੈਸੇ ਮੰਦਰਾਂ ਵਾਸਤੇ, ਦਿੱਤੇ ਪੈਸੇ ਗੁਰਦੁਆਰਿਆਂ ਵਾਸਤੇ, ਜ਼ਮੀਨਾਂ ਦਿੱਤੀ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੇ, ਪਰ ਹਾਇਰ ਐਜੂਕੇਸ਼ਨ ਵਾਲੇ ਪਾਸੇ ਉਹ ਵੀ ਨਹੀਂ ਗਿਆ। ਪੜ੍ਹਾਈ ਦੀ ਲੋੜ ਸੀ ਨਾ, ਪੜ੍ਹਾਈ ਦੀ ਲੋੜ ਸੀ ਨਾ। ਸਭ ਤੋਂ ਵੱਡਾ ਮੰਨਦੇ ਆ ਰਾਜਾ ਕਦੇ ਵੀ ਧਰਮ ਨੂੰ ਧਰਮ ਮੁਤਾਬਕ ਨਹੀਂ ਚੱਲਦਾ ਹੁੰਦਾ। ਆ ਸਾਡੇ ਰਾਜਾ ਜੇ ਚੱਲੇ, ਰਾਜੇ ਚੱਲੇ ਨੇ ਇਹ ਸਰਕਮਸਟੈਂਸਸ, ਹਾਲਾਤ ਕੀ ਕਹਿੰਦੇ ਸੀ ਜਦੋਂ ਬੁਰਜ ਜਵਾਹਰ ਸਿੰਘ ਵਾਲਾ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਗਈ ਆ, ਅੰਗ ਖਿਲਾਰੇ ਗਏ ਨੇ, ਪਾੜ ਪਾੜ ਕੇ ਸੁੱਟੇ ਗਏ ਨੇ ਅੰਗ ਗੁਰੂ ਗ੍ਰੰਥ ਸਾਹਿਬ ਦੇ। ਰਾਜਾ ਕੌਣ ਸੀਗਾ? ਪ੍ਰਕਾਸ਼ ਸਿੰਘ ਬਾਦਲ। ਰਾਜਾ ਪ੍ਰਕਾਸ਼ ਸਿੰਘ ਬਾਦਲ ਦਾ ਕੀ ਫਰਜ਼ ਬਣਦਾ ਸੀਗਾ? ਤੁਰੰਤ ਐਕਸ਼ਨ ਕਰਦੇ, ਉਹ ਤੇ ਐਕਸ਼ਨ ਕਰਕੇ ਫੜਦੇ ਬੰਦਿਆਂ ਨੂੰ, ਚੱਕ ਕੇ ਅੰਦਰ ਕਰਦੇ। ਜਾਂਚ ਚੱਲ ਰਹੀ ਸੀ, ਜਾਂਚ ਕਰਨ ਬੰਦੇ ਭੇਜਤੇ, ਅੱਧੀ ਜਾਂਚ ਚੱਲੀ ਆ, ਉਹਨਾਂ ਨੂੰ ਪਤਾ ਲੱਗਿਆ ਵੀ ਕਿੱਥੇ ਗੁਰੂ ਗ੍ਰੰਥ ਸਾਹਿਬ ਪਿਆ। ਜਾਂਚ ਵਾਲਿਆਂ ਨੂੰ ਇਹਦਾ ਰਿਪੋਰਟਾਂ ਆ ਚੁੱਕੀਆਂ ਨੇ, ਬਾ ਫਟ ਵਾਪਸ ਬੁਲਾ ਲਿਓ। ਬੰਦੇ ਬੈਠੇ ਨੇ ਪ੍ਰੋਟੈਸਟ ਕਰਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲੇ ਦੇ ਵਿੱਚ, ਗੋਲੀਆਂ ਚਲਾਤੀਆਂ ਸਿੱਧੀਆਂ, ਦੋ ਬੰਦੇ ਸ਼ਹੀਦ ਕਰਤੇ ਰਾਜੇ ਨੇ। ਰਾਜੇ ਦੇ ਰਾਜ ਚ ਹੋਇਆ ਨਾ ਇਹ, ਜਦਕਿ ਸਿੱਖ ਧਰਮ ਨੂੰ ਉਹ ਸਿੱਖ ਧਰਮ ਅਨੁਸਾਰ ਚੱਲ ਰਹੇ ਨੇ, ਪੰਥਕ ਮੰਨਦੇ ਨੇ, ਸਰਕਾਰ ਪੰਥਕ ਕਹਿੰਦੀ ਹੈ ਆਪਣੇ ਆਪ ਨੂੰ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਬਜ਼ਾ ਉਹਨਾਂ ਦਾ, ਸ਼੍ਰੀ ਅਕਾਲ ਤਖਤ ਸਾਹਿਬ ਤੇ ਕਬਜ਼ਾ ਉਹਨਾਂ ਦਾ, ਧਰਮ ਤੇ ਕਬਜ਼ਾ ਪੂਰੀ ਤਰ੍ਹਾਂ। ਤੇ ਇਸ ਧਰਮ ਤੇ ਕਬਜ਼ਾ ਕਰਕੇ ਜਿਸ ਧਰਮ, ਜਿਹੜਾ ਧਰਮ ਜਿਹਦਾ ਗ੍ਰੰਥ ਹੈ, ਧਰਮ ਦਾ ਸਭ ਤੋਂ ਮੂਲ, ਜਿਹੜਾ ਮੂਲ ਰੀੜ੍ਹ ਦੀ ਹੱਡੀ ਹੁੰਦਾ, ਮੂਲ ਸਿਧਾਂਤ ਹੁੰਦਾ, ਮੂਲ ਕਰਮ ਹੁੰਦਾ, ਉਹ ਹੁੰਦਾ ਉਹਦਾ ਗ੍ਰੰਥ, ਉਹ ਹੁੰਦਾ ਸ਼ਬਦ ਗ੍ਰੰਥ। ਤੇ ਉਹ ਧਰਮ ਦੇ ਮੂਲ ਰੀੜ੍ਹ ਦੀ ਹੱਡੀ, ਉਹਨੂੰ ਮੂਲ ਸਿਧਾਂਤ ਨੂੰ, ਮੂਲ ਕਰਮ ਨੂੰ ਹੀ ਉਹਨਾਂ ਨੇ ਡੈਮੇਜ ਕੀਤਾ। ਤੇ ਰਾਜੇ ਨੇ ਪ੍ਰਕਾਸ਼ ਸਿੰਘ, ਜਿਹੜਾ ਕਿ ਧਰਮ ਦੇ ਅਨੁਸਾਰ ਚੱਲਣਾ ਚਾਹੀਦਾ ਉਹਨੂੰ, ਰਾਜੇ ਨੇ ਆਪਣੀ ਰਾਜਨੀਤੀ ਦੀ ਗੱਲ ਕੀਤੀ ਤੇ ਉਹਨਾਂ ਦੇ ਗੋਲੀਆਂ ਚਲਾਤੀਆਂ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਾਮਲਾ ਅਜੇ ਤੱਕ ਵੀ ਸੈੱਟ ਨਹੀਂ ਹੋਇਆ। ਰਾਜਾ ਨਹੀਂ ਚੱਲਦਾ ਹੁੰਦਾ ਕਦੇ ਵੀ ਧਰਮ ਅਨੁਸਾਰ, ਪਰ ਰਾਜਾ ਜਿਹੜਾ ਹੈਗਾ, ਕਿਉਂਕਿ ਜੇ ਧਰਮ ਚਲਾਵੇਗਾ ਰਾਜੇ ਨੂੰ ਤਾਂ ਗੱਲ ਬਣਦੀ ਹੈ ਵਧੀਆ, ਤਾਂ ਗੱਲ ਬਣਦੀ ਹੈ। ਹੁਣ ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਹੈਗਾ, ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ, ਸਿੱਟ ਜਾਂਚ ਕਰ ਰਹੀ ਹੈ। ਜਾਂਚ ਦੇ ਵਿੱਚ ਚਾਰ ਦਿਨ ਪਹਿਲਾਂ, ਦੋ ਤਿੰਨ ਦਿਨ ਪਹਿਲਾਂ ਸਿੱਟ ਜਾਂਦੀ ਹੈ, ਚਾਰ ਬੰਦੇ ਜਾਂਦੇ ਆ, ਜਿਹੜਾ ਕਿ ਗੁਰਦੁਆਰਾ ਨਾਭ ਕਮਲ ਰਾਜਾ ਸਾਹਿਬ ਦੇ ਵਿੱਚ ਉੱਥੇ ਪੜਤਾਲ ਕਰਦੀ ਆ। ਕੱਲ ਸੀਐਮ ਸਾਹਿਬ ਮਾਘੀ ਮੁਕਤਸਰ ਦੇ ਮੇਲੇ ਤੇ ਬੋਲ ਰਹੇ ਆ, ਉਹ ਕਹਿੰਦੇ ਆ ਵੀ ਇੱਕ ਸੌ ਉਣਹੱਤਰ ਗੁਰੂ ਮਹਾਰਾਜ ਦੇ ਸਰੂਪ ਸਾਨੂੰ ਮਿਲ ਗਏ ਆ।
ਜਿਨ੍ਹਾਂ ਵਿੱਚੋਂ ਕਿ ਇੱਕ ਸੌ ਉਨਤਾਲੀ ਸਰੂਪਾਂ ਦਾ ਕੋਈ ਰਿਕਾਰਡ ਨਹੀਂ। ਚੁਰੰਜਾ ਸਰੂਪਾਂ ਦੇ ਉੱਪਰ ਤਾਂ ਨੰਬਰ ਲੱਗੇ ਮਿਲਦੇ ਆ, ਪਰ ਇੱਕ ਸੌ ਉਨਤਾਲੀ ਸਰੂਪਾਂ ਦਾ ਸਾਡੇ ਉਹਨਾਂ ਕੋਲੇ ਕੋਈ ਰਿਕਾਰਡ ਨਹੀਂ ਵੀ ਕਿੱਥੋਂ ਲੈ ਕੇ ਆਏ ਨੇ ਉਹ, ਕਿਹੜੀ ਥਾਂ ਤੋਂ ਲੈ ਕੇ ਆਏ ਨੇ, ਕਿੱਥੋਂ ਛਾਪਾ ਛਾਪਾ ਖਾਨਾ ਸੀਗਾ, ਕਿਹੜੇ ਛਾਪੇ ਖਾਨੇ ਤੋਂ ਛਪਾਏ ਗਏ ਨੇ ਉਹ, ਕੋਈ ਰਿਕਾਰਡ ਨਹੀਂ ਹੈਗਾ। ਇਹ ਗੱਲ ਸਾਹਮਣੇ ਆ ਗਈ। ਤੇ ਉੱਥੇ ਹਾਂ ਤੀਹ ਸਰੂਪਾਂ ਦਾ ਰਿਕਾਰਡ ਕਹਿੰਦੇ ਹੈਗਾ, ਉਹਦੇ ਨੰਬਰ ਹੈਗੇ ਨੇ ਲੱਗੇ ਹੋਏ, ਇਹ ਵੀ ਗੱਲ ਕਹਿੰਦੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੈਕਟਰੀ ਨੇ ਗੱਲ ਇਹ ਆਖੀ ਆ, ਕਹਿੰਦੇ ਦੋ ਹਜ਼ਾਰ ਪੰਦਰਾਂ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦਾ ਰਿਕਾਰਡ ਸਾਡੇ ਕੋਲ ਨਹੀਂ ਹੁੰਦਾ ਸੀਗਾ, ਜਿਹੜਾ ਮਰਜ਼ੀ ਲੈ ਜਾਂਦਾ ਸੀਗਾ, ਜਿਸ ਦੇ ਦਿੰਦੇ ਸੀਗੇ। ਮੈਂ ਕਿਹਾ ਸਿੰਘ ਬ੍ਰਦਰ ਜਾਂ ਸਮਥਿੰਗ ਕੋਈ, ਮੇਰੇ ਖਿਆਲ ਜੋਧ ਸਿੰਘ ਹੁੰਦੇ ਸੀ, ਕਰਮ ਸਿੰਘ ਹੋਣੀ, ਉਹ ਛਾਪਦੇ ਸੀ ਪਹਿਲਾਂ ਅੰਮ੍ਰਿਤਸਰ ਵਾਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ। ਜਿਹੜਾ ਵੀ ਕਹਿੰਦਾ ਆਉਂਦਾ ਜੀ ਲੈ ਜਾਂਦੇ ਸੀਗੇ ਜੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ, ਅਸੀਂ ਰਿਕਾਰਡ ਨਹੀਂ ਰੱਖਦੇ ਸੀਗੇ। ਪੰਦਰਾਂ ਤੋਂ ਬਾਅਦ ਰਿਕਾਰਡ ਰੱਖਣਾ ਸ਼ੁਰੂ ਕੀਤਾ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ, ਉਦੋਂ ਰਿਕਾਰਡ ਰੱਖਣਾ ਸ਼ੁਰੂ ਹੋਇਆ। ਇਹ ਇਹਨਾਂ ਨੂੰ ਤੁਸੀਂ ਦੇਖ ਲਓ ਵੀ ਕਿੱਥੇ ਤੱਕ ਕਿਵੇਂ ਆ ਗੱਲ। ਇਹ ਮੀਡੀਆ ਨੇ ਗੱਲ ਕੱਲ੍ਹ ਇਹ ਉਡਾਈ, ਕਹਿੰਦੇ ਵੀ ਜਿਹੜਾ ਗੁਰਦੁਆਰਾ ਇਹ ਅਠਾਰਾਂ ਸੌ ਬਾਹਠ ਈਸਵੀ ਦਾ ਬਣਿਆ ਹੋਇਆ। ਕੱਲ੍ਹ ਮੀਡੀਆ ਨੇ ਇਹ ਗੱਲ ਉਡਾਈ ਸੀ, ਅਠਾਰਾਂ ਸੌ ਬਾਹਠ ਈਸਵੀ ਦਾ ਗੁਰਦੁਆਰਾ ਰਾਜ, ਇਹ ਗੁਣਾਚੌਰ ਦੇ ਕੋਲੇ, ਬੰਗਾਂ ਦੇ ਕੋਲ ਗੁਰਦੁਆਰਾ, ਗੁਣਾਚੌਰ ਦੇ ਵਿੱਚ ਗੁਰਦੁਆਰਾ ਨਾਭ ਕਮਲ ਰਾਜਾ ਸਾਹਿਬ, ਉੱਥੋਂ ਮਿਲੇ ਨੇ ਦੋ ਹਜ਼ਾਰ ਪੰਦਰਾਂ ਤੋਂ ਪਹਿਲਾਂ ਦਾ ਕਹਿੰਦੇ ਕੋਈ। ਹੁਣ ਦੇਖੋ ਕਮਾਲ ਦੀ ਗੱਲ ਇਹ ਦੇਖੋ ਤੁਸੀਂ, ਮੀਡੀਆ ਦਾ ਉਡਾਉਂਦਾ ਗੱਲ ਅਠਾਰਾਂ ਸੌ ਬਾਹਠ ਦਾ ਬਣਿਆ ਹੋਇਆ, ਪਰ ਐਦਾਂ ਨਹੀਂਗਾ। ਇਹ ਜਿਹੜਾ ਮਹਾਰਾਜਾ ਨਾ, ਜਿਹੜਾ ਰਾਜਾ, ਰਾਜਾ ਨਹੀਂ ਮਹਾਰਾਜਾ, ਰਾਜਾ ਨਾਭ ਕਮਲ, ਬਚਪਨ ਤੋਂ ਹੀ ਇਹਨਾਂ ਦਾ ਜਨਮ ਜਿਹੜਾ ਹੋਇਆ ਸੀ ਨਾ ਜੀ ਅਠਾਰਾਂ ਸੌ ਬਾਹਠ 'ਚ ਜਨਮ ਹੋਇਆ ਸੀ ਇਹਨਾਂ ਦਾ। ਅਠਾਰਾਂ ਸੌ ਬਾਹਠ 'ਚ ਗੁਰਦੁਆਰੇ ਬਣਾ ਬਣਾਇਆ ਸੀਗਾ, ਅਠਾਰਾਂ ਸੌ ਬਾਹਠ 'ਚ ਇਹਨਾਂ ਨੇ ਜਨਮ, ਇਹਨਾਂ ਦਾ ਜਨਮ ਹੋਇਆ ਸੀਗਾ। ਪਿਤਾ ਮੰਗਲਦਾਸ ਦੇ ਘਰੇ, ਮਾਤਾ ਸਾਹਿਬ ਦੇਵੀ ਦੇ ਘਰ, ਜਿਹਦੇ ਨਾਂ ਤੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਉਦੋਂ ਹੀ ਫਿਰ ਜੰਗਲਾਂ ਵਿੱਚ ਜਾ ਕੇ ਤਪ ਕਰਨ ਲੱਗ ਪਏ ਸੀਗੇ, ਬਹੁਤ ਤਪ ਕੀਤਾ, ਹੱਥ ਤੇ ਲੰਗਰ ਪ੍ਰਸ਼ਾਦ ਲਿਆ ਕਰਦੇ ਸੀਗੇ ਤੇ ਬਹੁਤ ਗਰੀਬੀ, ਬਹੁਤ ਨਿਮਰਤਾ ਸਹਿਤ ਕੰਮ ਕੀਤਾ। ਨਾਨਕੇ ਪਿੰਡ ਬੱਲੋਵਾਲ ਨਵਾਂ ਸ਼ਹਿਰ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀਗਾ। ਉੱਨੀ ਸੌ ਚਾਲੀ ਨੂੰ ਇਹਨਾਂ ਦਾ ਜਿਹੜਾ ਸੰਸ ਉਹ ਹੋਇਆ ਸੀਗਾ, ਇੰਤਕਾਲ ਹੋਇਆ ਸੀ, ਸਰੀਰ ਛੱਡਿਆ ਸੀ। ਜਦੋਂ ਇਹਨਾਂ ਉੱਥੇ ਆਪਣਾ ਨਵਾਂ ਸ਼ਹਿਰ ਗੁਣਾਚੌਰ ਦੇ ਵਿੱਚ ਜਦੋਂ ਉੱਥੇ ਬੈਠੇ ਸੀਗੇ ਤਾਂ ਉੱਥੇ ਇੱਕ ਮੋਤੀ ਸਿੰਘ ਦੇ ਇਹਨਾਂ ਕੋਲ ਆਏ ਬੈਠੇ। ਮੋਤੀ ਸਿੰਘ ਜ਼ਿਮੀਂਦਾਰ ਸੀਗਾ ਮੌਕੇ ਦਾ, ਉਹਦਾ ਜ਼ਮੀਨ ਪੈਂਦੀ ਸੀ। ਉਹ ਕਹਿੰਦੇ ਵੀ ਇੱਕ ਹੁਕਮ ਹੋਇਆ ਹੈ ਕਿ ਤੁਹਾਡੀ ਜ਼ਮੀਨ ਚਾਹੀਦੀ ਆ ਸਥਾਨ ਬਣਾਉਣ ਵਾਸਤੇ, ਦਿਓਗੇ? ਉਹ ਕਹਿੰਦੇ ਜੀ ਮੇਰੇ ਭਰਾ ਨੇ, ਮੈਨੂੰ ਪੁੱਛ ਲਾਂ, ਵੈਸੇ ਜ਼ਮੀਨ ਤੁਹਾਡੀ ਆ ਸਾਰੀ। ਤਿੰਨੇ ਭਰਾ ਆ ਗਏ, ਤਿੰਨੇ ਭਰਾ ਆ ਕੇ ਹੱਥ ਜੋੜ ਕੇ ਬਹਿ ਖੜ ਗਏ, ਕਹਿੰਦੇ ਜੀ ਤੁਸੀਂ ਜੋ ਮਰਜ਼ੀ ਬਣਾਓ, ਜ਼ਮੀਨ ਤੁਹਾਡੀ ਹੈ ਇਹ। ਉਹ ਕਹਿੰਦੇ ਪਰਲੇ ਪਾਸੇ ਜ਼ਮੀਨ ਦਾ ਜ਼ਮੀਨ ਕਿੰਨੀ ਹੈਗੀ? ਸਤਾਰਾਂ ਸਤਾਰਾਂ ਕਨਾਲ ਹੈ ਜੀ। ਸਤਾਰਾਂ ਕਨਾਲ ਜ਼ਮੀਨ ਜਿਹੜੀ ਹੈਗੀ ਆ ਉਹ ਦੇਤੀ। ਉੱਥੇ ਗੁਰਦੁਆਰਾ ਸਾਹਿਬ ਬਣਨ ਲੱਗੇ ਤੇ ਉਹਨਾਂ ਨੇ ਚੇਤ ਦੀ ਸੰਗਰਾਂਦ ਉੱਨੀ ਸੌ ਸੱਤ ਨੂੰ ਗੁਰਦੁਆਰਾ ਸਾਹਿਬ ਬਣਾਉਣਾ ਸ਼ੁਰੂ ਕੀਤਾ। ਅਠਾਰਾਂ ਸੌ ਬਾਹਠ ਨੇ ਮੀਡੀਆ ਸਾਹਿਬਾਨ ਜੀ, ਮੀਡੀਆ ਸਾਹਿਬਾਨ ਉੱਥੇ ਬੈਠ ਖੜੇ ਸੀਗੇ। ਉੱਥੇ ਮੀਡੀਆ ਸਾਹਿਬਾਨ ਪਤਾ ਨਹੀਂ ਕਿਹੜਾ ਚੱਕ ਦੇਖ ਦੇਖ ਰਹੇ ਸੀਗੇ, ਇਤਿਹਾਸ ਪੜ੍ਹ ਲਿਆ ਕਰੋ। ਹੋਇਆ ਇਹ ਤੇ ਕਿ ਉੱਥੇ ਕਹਿੰਦੇ ਜਹਾਜ਼ ਉੱਡਿਆ ਕਰਨਗੇ। ਹੁਣ ਜਿਹੜੇ ਬੰਦੇ ਬਾਹਰ ਜਾਂਦੇ ਆ, ਫੋਰਨ ਜਾਂਦੇ ਆ, ਉਹ ਉੱਥੇ ਜਾਂਦੇ ਆ, ਅਰਦਾਸ ਕਰਕੇ ਆਉਂਦੇ ਆ ਕਿ ਸਾਡਾ ਵੀਜ਼ਾ ਲੱਗ ਜਾਵੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ। ਬਹੁਤ ਮੰਨਤਾ ਇਹਦੀ, ਬਹੁਤ ਲੋਕ ਜਾਂਦੇ ਆ। ਉਹਨਾਂ ਨੇ ਜਿਹੜੇ ਨਾਭ ਕਮਲ ਨੇ ਉੱਥੇ ਖੂਹੀ ਪੱਟੀ ਮੌਕੇ ਤੇ। ਇੱਥੇ ਇਕੋਤਰੀ ਚੱਲਦੀ ਆ ਗੁਰੂ ਗ੍ਰੰਥ ਸਾਹਿਬ ਦੇ ਪਾਠਾਂ ਦੀ, ਇਕੋਤਰੀ ਇੱਕ ਇੱਕ ਸੌ ਇੱਕ ਸੌ ਇੱਕ ਪਾਠ ਲਗਾਤਾਰ ਅਖੰਡ ਪਾਠ ਚੱਲਦੇ ਨੇ। ਪਰ ਜਦ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਕਦੇ ਨਹੀਂ ਕਿਤੇ ਇਸ ਸਿਧਾਂਤ 'ਚ ਆਇਆ ਕਿ ਅਸੀਂ ਕਹਿੰਦੇ ਆ, ਬਲਟੋਹਾ ਕੱਲ ਕਹਿੰਦਾ ਸੀਗਾ, ਪਤਾ ਨਹੀਂ ਕੀ ਉਹਦੀ ਜ਼ਬਾਨ ਕਿਹੋ ਜਿਹੀ ਆ, ਬੜੀ ਭੈੜੀ ਜ਼ਬਾਨ ਆ। ਮੈਨੂੰ ਤਾਂ ਬਲਟੋਹਾ ਸਾਹਿਬ ਜਦੋਂ ਬੋਲਦਾ ਨਾ, ਐਂ ਲਾ ਜੇ ਵਿਆਹ ਜਿਵੇਂ ਬੜੀ ਵਿਆਹ ਹੁੰਦੀ ਆ ਯਾਰ, ਬੰਦਾ ਪਤਾ ਨਹੀਂ ਕਿਹੋ ਜਿਹੀ ਕਿਵੇਂ ਬੋਲਦਾ ਬੰਦਾ ਉਹ। ਨਾ ਤਾਂ ਉਹਨੂੰ ਸਿਧਾਂਤ ਗੱਲਾਂ ਦਾ ਪਤਾ, ਨਾ ਉਸ ਬੰਦੇ ਨੂੰ ਇਹ ਪਤਾ ਕਿ ਮੈਂ ਕੀ ਕਿਹੜੇ ਬਾਰੇ ਕਿਸ ਹਿੱਸੇ ਬਾਰੇ ਬੋਲ ਰਿਹਾ। ਕੱਲ ਵੈਸੇ ਹੀ ਪੰਗੇ ਲਈ ਜਾਂਦਾ ਉਹ। ਦੱਸੋ ਕਮਾਲ ਦੀ ਗੱਲ ਆ। ਕਹਿੰਦੇ ਜੀ ਤਾਂ ਇਹ ਤਾਂ ਇਹਨੂੰ ਪਤਾ ਹੀ ਨਹੀਂ ਹੈ ਸਰਕਾਰ ਨੂੰ ਇਹ ਇਹ ਗੁਰੂ ਗ੍ਰੰਥ ਸਾਹਿਬ ਬਾਰੇ, ਇਹ ਤਾਂ ਸਭ ਪਖੰਡ ਕਰ ਰਹੀ ਆ, ਡਰਾਮੇ ਕਰ ਰਹੀ ਆ। ਉਹ ਭੋਲਿਓ, ਤਿੰਨ ਸੌ ਅਠਾਈ ਸਰੂਪ ਤੁਸੀਂ ਲੱਭੇ ਨਹੀਂ, ਤਿੰਨ ਸੌ ਅਠਾਈ ਸਰੂਪਾਂ ਦੇ ਜਾਂਚ ਚੱਲ ਰਹੀ ਆ, ਇਹ ਹੋਣਗੇ ਜਾਂ ਕਿਹੜੇ ਹੋਣਗੇ? ਪਰ ਤੇਰਾ ਮੈਂ ਨਾਂ ਕੀ ਲੈ ਰਿਹਾ ਯਾਰ, ਤੇਰਾ ਮੈਂ ਨਾਂ ਕੀ ਲੈ ਰਿਹਾ ਇੱਥੇ ਯਾਰ ਇਸ ਪ੍ਰੋਗਰਾਮ ਦੇ ਵਿੱਚ। ਅਕਾਲ ਤਖਤ ਸਾਹਿਬ ਦੀਆਂ ਮਿੰਨਤਾਂ ਕਰਕੇ ਤੂੰ ਮਾਫੀ ਕਰਾਉਣਾ ਆਪਣੀ। ਜਿੰਨਾ ਤੂੰ ਉਲਟਾ ਫੁਲਟਾ ਜਥੇਦਾਰ ਨੂੰ ਬੋਲਿਆ ਯਾਰ, ਕੋਈ ਨਹੀਂ ਬੋਲ ਸਕਦਾ। ਐਡਾ ਹੰਕਾਰੀ ਬੰਦਾ, ਸਰਮਾਏਦਾਰ ਸਿੱਖ ਸਮਾਜ ਦਾ ਤੂੰ ਮੇਰੇ ਖਿਆਲ ਮੁੱਢ ਹੈਗਾ। ਸਰਮਾਏਦਾਰ ਸਿੱਖ ਸਮਾਜ ਦਾ, ਚਾਰ ਤੇਰੇ ਕੋਲ ਟੋਟੇ ਹੁਣ, ਚਾਰ ਤੇਰੇ ਕੋਲ ਹੋਣਗੇ ਜ਼ਮੀਨ ਦੇ ਕੁੱਡ ਹੋਣਗੇ, ਵਧੀਆ ਤੇਰੀ ਕੋਠੀ ਹੋਏਗੀ, ਚਾਰ ਤੇਰੇ ਕੋਲ ਪੈਸੇ ਹੋਣਗੇ। ਡਰਾਉਣਾ ਤੂੰ ਹਰੇਕ ਨੂੰ। ਬੜੇ ਪੱਤਰਕਾਰਾਂ ਨੂੰ ਤੂੰ ਕਦੇ ਜਵਾਬ ਦਿੱਤਾ ਸਿੱਧਾ? ਗੱਲਾਂ ਕਰਦਾ ਵੱਡੀਆਂ ਵੱਡੀਆਂ, ਸਵਾਲ ਦਾ ਜਵਾਬ ਦਿਆ ਕਰਨਾ, ਨਾ ਕਿ ਸਿਰਫ ਇੰਨਾ ਗੱਲ ਕਹਿ ਦਿਆ ਇਹਦਾ ਅੱਛਾ ਤੇਰੀ ਤਾਂ ਗੁਰਨਾਮ ਸਿੰਘ ਕਿੱਦਾਂ, ਹਾਂ ਤੇਰੇ ਤਾਂ ਉਹਦੇ ਨਾਲ ਪਿੱਠ ਭਿੜਦੀ ਆ ਮਹਾਰਾਜਾ ਪਟਿਆਲੇ ਨਾਲ। ਦੱਸ ਮੇਰੀ ਮਹਾਰਾਜਾ ਪਟਿਆਲੇ ਨਾਲ ਕੀ ਪਿੱਠ ਭਿੜਦੀ ਆ? ਪੱਤਰਕਾਰਾਂ ਨੂੰ ਐਂ ਡਰਾਉਂਦਾ ਜਿੱਦਾਂ ਕਿ ਉਹਨਾਂ ਦਾ ਬਾਪ ਹੁੰਦਾ।
ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀ ਲੱਭੇ ਜਾ ਰਹੇ ਨੇ ਸਰਕਾਰ ਵੱਲੋਂ ਜਾਂਚ, ਸਹਿਯੋਗ ਦੇਣ ਵਾਸਤੇ ਕਿਹਾ Jathedar ਸਾਹਿਬ ਨੇ, ਅਕਾਲ ਤਖਤ ਸਾਹਿਬ ਨੇ, ਤੇ ਤੂੰ ਉਹਦੇ ਗੱਲਾਂ ਕਰ ਰਿਹਾ, ਬਣਾ ਰਿਹਾ ਵਿੱਚ ਗੱਲਾਂ। ਚੰਗਾ ਬੰਦਾ ਯਾਰ, ਤੂੰ ਕਹਿ ਵੀ ਜੀ ਜਾਂਚ ਚੱਲ ਰਹੀ ਆ। ਅੱਛਾ, ਤੇਰੀ ਤੂੰ ਕਿਹੜੀ ਔਕਾਤ 'ਚ ਬੋਲ ਰਿਹਾ ਉੱਥੇ? ਕੀ ਤੈਨੂੰ ਸ਼੍ਰੋਮਣੀ ਕਮੇਟੀ ਨੇ ਨਿਯੁਕਤ ਕੀਤਾ? ਇਹੋ ਜਿਹੇ ਸਾਡੇ ਮੀਡੀਆ ਵਾਲੇ ਨੇ ਕੱਚੇ ਘਰੜੇ, ਜਿਨ੍ਹਾਂ ਨੂੰ ਇਹ ਨਹੀਂ ਪਤਾ ਐਥਿਕਸ ਕੀ ਹੈ ਮੀਡੀਆ ਦੇ। ਤੁਸੀਂ ਬੁਲਾਓ ਉੱਥੇ, ਜੇ ਟੀਵੀ 'ਚ ਬੁਲਾਉਣਾ ਬੁਲਾਓ ਸ਼੍ਰੋਮਣੀ ਕਮੇਟੀ ਨੂੰ, ਉਹਦੇ ਪ੍ਰਧਾਨ ਨੂੰ ਬੁਲਾਓ, ਉਹਦੇ ਸਕੱਤਰ ਨੂੰ। ਤੁਸੀਂ ਬੁਲਾ ਹੀ ਲਿਆ ਸੀ ਸਕੱਤਰ ਨੂੰ, ਸਕੱਤਰ ਨੇ ਕਹਿ ਦਿੱਤਾ ਸੀਗਾ ਬਈ ਜੀ ਇਹ ਦੋ ਹਜ਼ਾਰ ਪੰਦਰਾਂ ਤੋਂ ਪਹਿਲਾਂ ਦਾ ਰਿਕਾਰਡ ਨਹੀਂ ਸਾਡੇ ਕੋਲ ਹੁੰਦਾ। ਵਧੀਆ ਗੱਲ ਕਹਿ ਉਹਨੇ ਸਕੱਤਰ ਨੇ, ਔਰ ਬੜੀ ਸਾਦਗੀ ਭਰੀ ਗੱਲ ਕੀਤੀ ਉਹਨੇ। ਸਕੱਤਰ ਦੀ ਗੱਲ ਬਾਕੀ ਬਹੁਤ ਤੱਕ ਕਾਬਲੇ ਤਾਰੀਫ ਸੀਗੀ ਜਿਵੇਂ ਉਹਨੇ ਗੱਲ ਕੀਤੀ ਆ। ਕਹਿੰਦੇ ਜੀ ਉਹਦੇ ਪਹਿਲਾਂ ਸਾਡਾ ਸਰੂਪ ਨਹੀਂ ਸੀਗਾ, ਹਾਂ ਕੋਈ ਨਵੀਂ ਗੱਲ ਤੋਂ ਸਾਡੇ ਕੋਲ ਆਈ ਆ ਤੁਹਾਨੂੰ ਦੱਸੋ ਜੀ, ਅਸੀਂ ਤਾਂ ਜਵਾਬ ਦੇਵਾਂਗੇ। ਕਿਆ ਬਾਤ ਹੈ, ਬਹੁਤ ਸ਼ਾਨਦਾਰ ਗੱਲ ਕੀਤੀ Jathedar ਉਹਨੇ ਸਕੱਤਰ ਸਾਹਿਬ ਨੇ। ਇਹਦੀ ਨਾ ਕੋਈ ਔਕਾਤ, ਕਹਿੰਦੇ ਜੀ ਮੈਂ ਕੌਣ ਤੂੰ ਕੌਣ, ਮੈਂ ਕਹਿੰਦਾ ਖਾਮ ਖਾ ਖਾਮ ਖਾ ਵਿੱਚ ਵੜ ਗਿਆ ਉੱਥੇ ਜਾ ਕੇ। ਮੈਂ ਕਹਿੰਦਾ ਇਹ ਬੇਵਕੂਫੀ ਕਰਦਾ, ਇਹ ਉਹ ਕਰਦਾ, ਉਹ ਆਹ ਕਰਦਾ, ਪਤਾ ਨਹੀਂ ਕੀ ਕੁਝ ਗੱਲਾਂ ਕਰੀ ਜਾਂਦਾ। ਨਾ ਤੇਰੀ ਅਕਾਲ ਤਖਤ ਸਾਹਿਬ ਨਾਲ ਕੋਈ ਉੱਥੇ ਤੈਨੂੰ ਨਿਯੁਕਤ ਕੀਤਾ, ਨਾ ਸ਼੍ਰੋਮਣੀ ਕਮੇਟੀ ਨੇ ਨਿਯੁਕਤ ਕੀਤਾ। ਕਹਿੰਦਾ ਮੈਂ ਸਿੱਖ ਹਾਂ ਜੀ ਆਮ। ਪਤਾ ਨਹੀਂ ਮੀਡੀਆ ਵਾਲੇ ਕਿਹੋ ਜਿਹੇ ਬੰਦੇ ਨੂੰ ਲੈ ਆਉਂਦੇ ਆ, ਸਾਡੇ ਵਾਲੇ ਵੀ ਕਿਵੇਂ ਲੈ ਆਉਂਦੇ ਆ ਉਹਨਾਂ ਨੂੰ, ਵਲਟੋਹਾ ਸਾਹਿਬ ਨੂੰ। ਸਾਡੇ ਵਾਲੇ ਵੀ ਕਈ ਵਾਰੀ ਨਾਲ ਫੋਨ ਜੋੜ ਲੈਂਦੇ ਆ ਵੀ ਗੱਲ ਕਰੋ, ਕਿਉਂਕਿ ਜਿਹੜਾ ਬੰਦਾ ਬੋਲ ਜ਼ਿਆਦਾ ਬੋਲਦਾ ਨਾ, ਉਹਨੂੰ ਮੀਡੀਆ ਵਾਲੇ ਚੱਕਦੇ ਨੇ ਉੱਪਰ ਵੀ ਬੋਲਦਾ ਬੰਦਾ ਇਹ। ਅਗਰ ਉਹ ਕਰਿਆ ਕਰੋ ਜੇ ਬੰਦਾ ਨੂੰ ਜਿਹੜੇ ਜਿਨ੍ਹਾਂ ਦੀ ਹਾਂ ਕਿਸੇ ਕਿਸੇ ਹੈਸੀਅਤ 'ਚ ਬੰਦਾ ਆ ਜਾਵੇ, ਕੋਈ ਪ੍ਰਧਾਨ ਬਣ ਜਾਵੇ, ਉਹ ਕੋਈ ਬੁਲਾਰਾ ਬਣ ਜਾਵੇ, ਹਾਂ ਫਿਰ ਬੁਲਾਓ ਉਹਨੂੰ, ਆ ਜਾ ਭਾਈ ਬੋਲ, ਫਿਰ ਜਵਾਬ ਦੇ, ਭੱਜ ਨਾ, ਖੜ ਬੰਦਿਆਂ ਵਾਂਗੂ। ਜੇ ਕੋਈ ਪੱਤਰਕਾਰ ਪੁੱਛਦਾ ਜਵਾਬ ਦੇ ਸਵਾਲ ਦਾ, ਐ ਨਾ ਕਹੇ ਵੀ ਤੂੰ ਕੌਣ ਹੈ, ਵੀ ਆਹ ਸਵਾਲ ਤੂੰ ਤਾਂ ਮਹਾਰਾਜੇ ਨਾਲ ਤੇਰੀ ਪਿੱਠ ਭਿੜਦੀ ਆ, ਐ ਨਾ ਕਹਿ, ਤੂੰ ਜਵਾਬ ਦੇ ਸਵਾਲ ਦਾ। ਹੁਣ ਕੱਲ ਇਹ ਜਿਹੜਾ ਉੱਥੇ ਜਿਹੜਾ ਮੀਡੀਆ ਨੇ ਜੋ ਗੱਲਾਂ ਸੁਣਾਈਆਂ ਉੱਥੇ ਅਠਾਰਾਂ ਸੌ ਬਾਹਠ ਵਾਲੀ, ਇਹ ਗੱਲ ਝੂਠੀ ਆ। ਅਠਾਰਾਂ ਸੌ ਬਾਹਠ ਨੂੰ ਨਾਭ ਰਾਜਾ ਨਾਭ ਕਮਲ ਸਾਹਿਬ ਦਾ ਜਨਮ ਹੋਇਆ ਸੀਗਾ। ਉੱਨੀ ਸੌ ਸੱਤ ਨੂੰ ਉੱਥੇ ਦੇਖੋ ਇਕੋਤਰੀ ਚੱਲਦੀ ਆ ਇੱਕ ਸੌ ਇੱਕ ਦੀ। ਇਹ ਮੈਨੂੰ ਨਹੀਂ ਪਤਾ ਵੀ ਸਿੱਖ ਧਰਮ ਵਿੱਚ ਕਿੱਥੋਂ ਆ ਗਿਆ ਇਹ ਇਕੋਤਰੀ ਚੱਲਣੀ, ਪਤਾ ਨਹੀਂ ਕਿੱਥੋਂ ਆ ਗਿਆ, ਪਰ ਚੱਲਦੀ ਆ ਉੱਥੇ। ਲੋਕ ਸ਼ਰਧਾ ਜੀ ਉਹਨਾਂ ਦੇ ਲੋਕਾਂ ਦੀ ਬਹੁਤ ਜ਼ਿਆਦਾ ਸ਼ਰਧਾ ਵੱਡੀ ਹੈ, ਸ਼ਰਧਾ ਵੱਡੀ ਹੁੰਦੀ ਹੈ, ਸ਼ਰਧਾ ਅੱਗੇ ਕੁਝ ਨਹੀਂ ਹੁੰਦਾ ਹੁੰਦਾ। ਤੇ ਕਿਉਂਕਿ ਸਾਡੇ ਗੁਰੂ ਗ੍ਰੰਥ ਸਾਹਿਬ ਦਾ ਇਹ ਸਿਧਾਂਤ ਹੈ ਵੀ ਉਹਨੂੰ ਪੜ੍ਹਨਾ, ਪੜ੍ਹਨਾ ਸੁਣਨਾ, ਸੁਣ ਕੇ ਵਿਚਾਰਨਾ, ਉਹਦੇ ਵਿੱਚ ਇੱਕ ਇੱਕ ਸ਼ਬਦ ਨੂੰ ਵਿਚਾਰਨਾ, ਇਹ ਆ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਇਹ ਨਹੀਂ ਵੀ ਬਸ ਪੜ੍ਹੀ ਜਾਓ, ਮੂੰਹ ਵਿੱਚ ਮੂੰਹ 'ਚ ਪੜ੍ਹੀ ਜਾਓ, ਕੋਈ ਸੁਣੇ ਨਾ ਸੁਣੇ, ਇਹ ਨਹੀਂ ਗੱਲ ਹੈਗੀ। ਪਰ ਸਾਡੇ ਬਣਾਤੀ ਗਈ ਹੈ ਜੀ ਇਹ ਤੇ ਉਹਦੀ ਸ਼ਰਧਾ ਵੀ ਲੋਕਾਂ 'ਚ ਪੈ ਗਈ ਆ। ਅੱਛਾ, ਇੱਕ ਇੱਕ ਬੰਦਾ ਕਈ ਵਾਰੀ ਇੰਨੇ ਜ਼ਿਆਦਾ ਵਧੀਆ, ਉਹ ਕਹਿੰਦਾ ਜੀ ਮੈਂ ਇਕੋਤਰੀ ਕਰਾਉਣੀ ਆ ਜੀ। ਇੱਕ ਇੱਕ ਬੰਦਾ ਹੀ ਇੱਕ ਸੌ ਇੱਕ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਾਉਂਦਾ, ਇੱਕ ਇੱਕ ਬੰਦਾ ਹੀ ਗੁਰੂ ਅਖੰਡ ਪਾਠ ਸਾਹਿਬ ਕਰਾਉਂਦਾ ਉੱਥੇ, ਐਡੀ ਬੜੀ ਸ਼ਰਧਾ ਹੈਗੀ ਆ। ਉੱਥੇ ਗੁਰੂ ਗ੍ਰੰਥ ਸਾਹਿਬ ਹੁੰਦੇ ਆ ਤੇ ਪੰਜਾਬ ਸਰਕਾਰ ਦੀ ਇਹਦੇ ਜਾਂਚ ਚੱਲ ਰਹੀ ਆ। ਭਗਵੰਤ ਮਾਨ ਕਹਿੰਦੇ ਆ, ਕਹਿੰਦੇ ਵੀ ਜਾਂਚ ਦੇ ਵਿੱਚ ਸਾਡੇ ਇਹ ਨਿਕਲਿਆ, ਅਜੇ ਅਜੇ ਕੋਈ ਸਪਸ਼ਟ ਨਹੀਂ ਹੋਇਆ ਕੀਤਾ ਉਹਨਾਂ ਨੇ ਵੀ ਕਿਹੜੇ ਗੁਰੂ ਗ੍ਰੰਥ ਸਾਹਿਬ ਨੇ ਇਹ, ਅਜੇ ਪਤਾ ਲੱਗੂਗਾ ਵੀ ਕਿਹੜੇ ਗੁਰੂ ਗ੍ਰੰਥ ਸਾਹਿਬ ਨੇ ਇਹ। ਅਜੇ ਜਾਂਚ ਚੱਲ ਰਹੀ ਹੈ, ਤੁਸੀਂ ਪਹਿਲਾਂ ਹੀ ਆਪਣੇ ਆਪ ਨੂੰ ਬਾਹਰ ਰੱਖਣ ਲੱਗ ਪਏ। ਜਾਂਚ ਚੱਲ ਰਹੀ ਆ। ਉਹ ਕਹਿੰਦੇ ਨੇ ਵੀ ਸ੍ਰੀ ਅਕਾਲ ਤਖਤ ਸਾਹਿਬ ਸ਼੍ਰੋਮਣੀ ਕਮੇਟੀ ਜਿੱਥੇ ਕਹੇਗੀ ਅਸੀਂ ਭੇਜ ਦਾਂਗੇ ਸਰੂਪ ਉਹ ਮਹਾਰਾਜ ਦੇ। ਜਾਂਚ ਦੇ ਵਿੱਚ ਅਜੇ ਆਇਆ ਇਹ ਨਾ ਕਿ ਇਹ ਗੱਲ ਸਪਸ਼ਟ ਹੋ ਗਈ ਹੈ ਵੀ ਗੁਰੂ ਗ੍ਰੰਥ ਸਾਹਿਬ ਸਰੂਪ ਉਹੀ ਨੇ ਜਿਹੜੇ ਕਿ ਤਿੰਨ ਸੌ ਅਠਾਈ ਗੁੰਮ ਹੋਏ ਸੀਗੇ। ਇਹ ਅਜੇ ਸਪਸ਼ਟ ਨਹੀਂ ਹੋਇਆ, ਅਜੇ ਜਾਂਚ ਵਿੱਚ ਗੱਲ ਆਈ ਹੈ, ਅੱਗੇ ਆਉਣੀ ਆ। ਤੋ ਅੱਜ ਤਾਂ ਕਾਫੀ ਕੁਝ ਹੋਣਾ ਜੀ। ਅੱਜ ਤਾਂ ਉੱਥੇ ਜਿਹੜੇ ਕਿ ਕੱਲ ਵੈਸੇ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੱਕ ਪੁੱਛਗਿੱਛ ਹੋਈ ਰਹੀ ਆ ਤੇ ਕੱਲ ਉਹਨਾਂ ਨੂੰ ਜਿਹੜਾ ਕਿ ਸਾਬਕਾ Jathedar ਨੇ ਕਾਰਜਕਾਰੀ ਸੀਗੇ ਭਾਈ ਹਰਪ੍ਰੀਤ ਸਿੰਘ ਜੀ ਬਠਿੰਡੇ, ਉਹਨਾਂ ਦੇ ਘਰ ਵੀ ਗਈ ਆ ਸਿੱਟ ਕੱਲ। ਜਗਤਪ੍ਰੀਤ ਸਿੰਘ ਏ ਆਈ ਜੀ ਜਗਤ ਦੇ ਜਗਤਪ੍ਰੀਤ ਦੇ ਅਗਵਾਈ ਵਿੱਚ ਪੁੱਛਗਿੱਛ ਕੀਤੀ ਉਹਨਾਂ ਨੇ, ਉੱਥੇ ਬਹਿ ਕੇ ਗੱਲਬਾਤ ਕੀਤੀ ਆ, ਉਹ ਤੋਂ ਸਾਰਾ ਕੁਝ ਲਿਆ ਰਿਕਾਰਡ ਵਗੈਰਾ, ਉਹ ਵੀ ਗੱਲ ਹੋਈ ਆ। ਤੇ ਏ ਆਈ ਜਗਤਪ੍ਰੀਤ ਨੇ ਕਿਹਾ, ਕਹਿੰਦੇ ਵੀ ਸਾਰੇ ਸਹਿਯੋਗ ਤੁਹਾਨੂੰ ਮਿਲ ਰਿਹਾ। ਦਿੱਲੀ ਕਮੇਟੀ ਦੇ ਪ੍ਰਧਾਨ ਨੇ ਹਰਮੀਤ ਸਿੰਘ ਕਾਲਕਾ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹ ਕਹਿੰਦੇ ਆ ਵੀ ਇਹ ਸਰੂਪ ਜਿਹੜੇ ਆਪਣਾ ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਹੈਗਾ, ਇਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਹਿਯੋਗ ਦੇਣਾ ਚਾਹੀਦਾ ਸਰਕਾਰ ਦਾ। ਕੇਸ ਦਰਜ ਹੋਇਆ। ਗੁਰੂ ਮਹਾਰਾਜ ਦੇ ਸਰੂਪ ਨੇ ਯਾਰ, ਕੋਈ ਆਮ ਗੱਲ ਥੋੜਾ ਹੈ। ਸਰੂਪਾਂ ਦਾ ਲਾਪਤਾ ਹੋਣਾ ਕੋਈ ਇਹ ਥੋੜਾ ਹੁੰਦਾ ਵੀ ਚੱਕ ਕੇ ਲੈ ਜਾ ਤੁਸੀਂ ਸਰੂਪ, ਇਦਾਂ ਥੋੜਾ ਹੁੰਦੀ ਗੱਲਬਾਤ, ਕੋਈ ਤਰੀਕਾ ਯਾਰ। ਫਿਰ ਕਹਿੰਦੇ ਬੇਅਦਬੀ ਹੋ ਗਈ। ਫਿਰ ਜੇਕਰ ਆ ਐਰੇ ਗੈਰੇ ਨੂੰ ਤੁਸੀਂ ਸਰੂਪ ਦੇਵੋਗੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਤਾਂ ਬੇਅਦਬੀ ਇਹ ਗੱਲ ਕਰੂ ਅਗਲਾ, ਠੀਕ ਹੈ ਨਾ ਜੀ। ਦਿੱਲੀ 'ਚ ਵੀ ਨਾ ਆਪਣਾ ਤੁਸੀਂ ਜਿਹੜਾ ਬੰਦਾ, ਉਹਨਾਂ ਨੇ ਵੈਸੇ ਕਹਿਤੀ ਹੈ ਗੱਲ ਵੀ ਜਾਂਚ ਸਹਿਯੋਗ ਕਰੋ ਭਾਈ ਦਿੱਲੀ ਕਮੇਟੀ ਨੇ ਜੀ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।